ਆਪ ਸਭ ਦਾ ਸਵਾਗਤ ਹੈ ਮੇਰੇ YouTube channel PunjabiGuruUpay ਤੇ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਦੀਵਾਲੀ ਨੇੜੇ ਆ ਰਹੀ ਹੈ ਅਤੇ ਹਰ ਘਰ ਵਿੱਚ ਸਫਾਈ ਚੱਲ ਰਹੀ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਦੀਵਾਲੀ ਦੀ ਸਫਾਈ ਦੇ ਸਮੇਂ ਕੁਝ ਇਹੋ ਜਿਹੀਆਂ ਚੀਜ਼ਾਂ ਘਰ ਦੇ ਵਿੱਚੋਂ ਬਾਹਰ ਕੱਢਣ ਨਾਲ ਘਰ ਦੀ ਲਕਸ਼ਮੀ ਰੁੱਸ ਜਾਂਦੀ ਹੈ, ਭਾਵ ਕਿ ਘਰ ਦਾ ਵਾਸਤੂ ਦੋਸ਼ ਖਰਾਬ ਹੋ ਸਕਦਾ ਹੈ। ਕਿਉਂਕਿ ਦੋਸਤੋ, ਜਿਹੜੀਆਂ ਸਾਡੇ ਘਰਾਂ ਵਿੱਚ ਚੀਜ਼ਾਂ ਪਾਈਆਂ ਜਾਂਦੀਆਂ ਹਨ, ਉਹ ਕਿਤੇ ਨਾ ਕਿਤੇ ਸਕਾਰਾਤਮਕ ਊਰਜਾ ਦੇ ਨਾਲ ਭਰੀਆਂ ਹੁੰਦੀਆਂ ਹਨ, ਜੋ ਸਾਡੇ ਜੀਵਨ ਨੂੰ ਅੱਜ ਤੱਕ ਨਿਰੰਤਰ ਬਣਾ ਕੇ ਰੱਖਦੀਆਂ ਹਨ। ਪਰ ਦੀਵਾਲੀ ਦੇ ਮੌਕੇ ਸਫਾਈਆਂ ਵੇਲੇ ਕੁਝ ਅਜਿਹੀਆਂ ਚੰਗੀਆਂ ਚੀਜ਼ਾਂ ਵੀ ਅਸੀਂ ਬਾਹਰ ਸੁੱਟ ਦਿੰਦੇ ਹਾਂ, ਜਿਨ੍ਹਾਂ ਕਰਕੇ ਸਾਡੇ ਘਰ ਦਾ ਵਾਸਤੂ ਦੋਸ਼ ਖਰਾਬ ਹੋ ਜਾਂਦਾ ਹੈ। ਅਕਸਰ ਤੁਸੀਂ ਦੇਖੋਗੇ ਦੀਵਾਲੀ ਤੋਂ ਬਾਅਦ ਸਾਡੇ ਘਰ ਵਿੱਚ ਪਰਿਵਰਤਨ ਆਉਂਦਾ ਹੈ, ਸਾਡੇ ਇਨਕਮ ਦੇ ਵਿੱਚ ਪਰਿਵਰਤਨ ਆਉਂਦਾ ਹੈ, ਸਾਡੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਦੇ ਵਿੱਚ ਫਰਕ ਪੈਂਦਾ ਹੈ। ਦੋਸਤੋ, ਇਹੀ ਕਾਰਨ ਹੁੰਦਾ ਹੈ ਕਿਉਂਕਿ ਸਾਡੇ ਘਰ ਵਿੱਚ ਜੋ ਪਹਿਲਾਂ ਤੋਂ ਸਕਾਰਾਤਮਕ ਊਰਜਾ ਦਾ ਵਾਤਾਵਰਨ ਬਣਿਆ ਹੁੰਦਾ ਹੈ, ਉਹ ਕੁਝ ਚੀਜ਼ਾਂ ਬਾਹਰ ਸੁੱਟਣ ਦੇ ਨਾਲ ਖਰਾਬ ਹੋ ਸਕਦਾ ਹੈ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਉਹ ਕਿਹੜੀਆਂ ਵਸਤੂਆਂ ਹਨ ਜੇਕਰ ਤੁਹਾਨੂੰ ਦੀਵਾਲੀ ਦੇ ਮੌਕੇ ਤੋਂ ਲੱਭਦੀਆਂ ਹਨ ਅਤੇ ਜਿਨ੍ਹਾਂ ਨੂੰ ਤੁਸੀਂ ਕਿਸੇ ਵੀ ਹਾਲ ਵਿੱਚ ਬਾਹਰ ਕੂੜੇ ਵਿੱਚ ਨਹੀਂ ਸੁੱਟਣਾ। ਦੋਸਤੋ, ਸਾਨੂੰ ਕਈ ਵਾਰ ਲੱਗਦਾ ਹੈ ਕਿ ਅਸੀਂ ਘਰ ਦਾ ਕਬਾੜ ਕੱਢ ਰਹੇ ਹਾਂ, ਪਰ ਅਸਲ ਵਿੱਚ ਅਸੀਂ ਆਪਣੀ ਕਿਸਮਤ ਨੂੰ ਘਰੋਂ ਬਾਹਰ ਸੁੱਟ ਦਿੰਦੇ ਹਾਂ। ਚਲੋ ਦੇਖਦੇ ਹਾਂ ਅਜਿਹੀਆਂ ਚੀਜ਼ਾਂ ਜੋ ਦੀਵਾਲੀ ਦੀ ਸਫਾਈ ਦੌਰਾਨ ਕਦੇ ਵੀ ਬਾਹਰ ਨਹੀਂ ਸੁੱਟਣੀਆਂ ਚਾਹੀਦੀਆਂ। ਦੋਸਤੋ, ਅਕਸਰ ਹੀ ਸਾਡੇ ਘਰਾਂ ਵਿੱਚ ਪੁਰਾਣੀਆਂ ਮੂਰਤੀਆਂ ਜਾਂ ਟੁੱਟੀਆਂ ਹੋਈਆਂ ਫੋਟੋਆਂ ਹੁੰਦੀਆਂ ਹਨ, ਜਿਹੜੀਆਂ ਕਿ ਸਾਨੂੰ ਦੀਵਾਲੀ ਦੇ ਸਮੇਂ ਸਫਾਈ ਕਰਦੇ ਮਿਲਦੀਆਂ ਹਨ। ਪਰ ਦੋਸਤੋ, ਅਸੀਂ ਕੀ ਗਲਤੀ ਕਰਦੇ ਹਾਂ ਕਿ ਅਸੀਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਬਾਹਰ ਸੁੱਟ ਦਿੰਦੇ ਹਾਂ। ਅਸੀਂ ਉਹਨਾਂ ਨੂੰ ਕਬਾੜ ਸਮਝ ਕੇ ਬਾਹਰ ਸੁੱਟ ਦਿੰਦੇ ਹਾਂ। ਪਰ ਦੋਸਤੋ, ਪੁਰਾਣੀਆਂ ਮੂਰਤੀਆਂ ਤੇ ਪਾਟੀਆਂ ਹੋਈਆਂ ਫੋਟੋਆਂ ਹਮੇਸ਼ਾ ਆਪਣੇ ਨਾਲ ਇੱਕ ਐਨਰਜੀ ਬਣਾ ਕੇ ਰੱਖਦੀਆਂ ਹਨ। ਇਹਨਾਂ ਨੂੰ ਸਿੱਧੇ ਤੌਰ ਤੇ ਕਬਾੜ ਦੇ ਵਿੱਚ ਸੁੱਟਣਾ ਹਮੇਸ਼ਾ ਹੀ ਸਾਡੇ ਪਰਿਵਾਰ ਅਤੇ ਸਾਡੇ ਘਰ ਦੇ ਲਈ ਨੁਕਸਾਨਦਾਇਕ ਹੁੰਦਾ ਹੈ। ਇਸ ਕਰਕੇ ਦੋਸਤੋ, ਕਦੇ ਵੀ ਬਿਨਾਂ ਸੋਚੇ ਸਮਝੇ ਕਿਸੇ ਵੀ ਤਰ੍ਹਾਂ ਦੀ ਕੋਈ ਫੋਟੋ ਹੋਵੇ, ਉਸ ਨੂੰ ਸਿੱਧਾ ਤੁਸੀਂ ਬਾਹਰ ਨਹੀਂ ਸੁੱਟਣਾ। ਯਾਦ ਰੱਖੋ, ਇਸ ਦੇ ਲਈ ਤੁਸੀਂ ਕੀ ਕਰਨਾ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਤੁਸੀਂ ਅਗਨੀ ਭੇਟ ਕਰਨੀ ਹੈ, ਭਾਵ ਕਿ ਉਹਨਾਂ ਨੂੰ ਅੱਗ ਵਿੱਚ ਲਗਾ ਕੇ ਉਹਨਾਂ ਦੀ ਰਾਖ ਬਣਾਉਣੀ ਹੈ ਅਤੇ ਫਿਰ ਉਸ ਨੂੰ ਰਾਖ ਨੂੰ ਪਾਣੀ ਦੇ ਵਿੱਚ ਉਤਾਰ ਕੇ ਆਉਣਾ ਹੈ। ਤੁਸੀਂ ਕਿਸੇ ਸੂਏ ਵਿੱਚ ਜਾਂ ਕਿਸੇ ਨਹਿਰ ਵਿੱਚ ਵੀ ਦੋਸਤੋ ਉਹਨਾਂ ਨੂੰ ਉਤਾਰ ਸਕਦੇ ਹੋ, ਪਰ ਸਿੱਧਾ ਕਬਾੜ ਦੇ ਵਿੱਚ ਸੁੱਟਣਾ ਬਹੁਤ ਵੱਡੀ ਭੁੱਲ ਹੋ ਸਕਦੀ ਹੈ। ਦੋਸਤੋ, ਤੁਸੀਂ ਕਿਸੇ ਵੀ ਦਰਖਤ ਦੀਆਂ ਜੜ੍ਹਾਂ ਵਿੱਚ ਵੀ ਉਸ ਨੂੰ ਰਾਖ ਨੂੰ ਪਾ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਉਸ ਨੂੰ ਪਾਣੀ ਪਾ ਸਕਦੇ ਹੋ। ਇਸ ਦੇ ਨਾਲ ਹੀ ਜਦੋਂ ਵੀ ਘਰਾਂ ਵਿੱਚ ਔਰਤਾਂ ਸਫਾਈ ਕਰਦੀਆਂ ਹਨ ਤਾਂ ਕਾਫੀ ਅਜਿਹੇ ਸਾਨੂੰ ਕੱਪੜੇ ਲੀੜੇ ਸਾਹਮਣੇ ਆਉਂਦੇ ਹਨ ਜੋ ਕਿ ਅਸੀਂ ਕਦੇ ਪਹਿਨੇ ਸਨ, ਪਰ ਹੁਣ ਅਸੀਂ ਉਹਨਾਂ ਨੂੰ ਨਹੀਂ ਪਹਿਨਦੇ। ਦੋਸਤੋ, ਇਹ ਤਾਂ ਸਿੱਧੀ ਜਿਹੀ ਗੱਲ ਹੈ ਕਿ ਜੇਕਰ ਅਸੀਂ ਉਹ ਕੱਪੜੇ ਸਾਂਭੇ ਹੋਏ ਹਨ ਤਾਂ ਉਹ ਪਾਉਣ ਦੇ ਯੋਗ ਜ਼ਰੂਰ ਹੋਣਗੇ, ਪਰ ਅਸੀਂ ਉਹਨਾਂ ਨੂੰ ਹੁਣ ਪਾਉਣਾ ਨਹੀਂ ਚਾਹੁੰਦੇ। ਤਾਂ ਅਕਸਰ ਅਸੀਂ ਕੀ ਕਰਦੇ ਹਾਂ ਕਿ ਉਹਨਾਂ ਨੂੰ ਬਾਹਰ ਮਚਾ ਦਿੰਦੇ ਹਾਂ, ਭਾਵ ਕਿ ਉਹਨਾਂ ਨੂੰ ਅੱਗ ਵਿੱਚ ਸਾੜ ਦਿੰਦੇ ਹਾਂ। ਦੋਸਤੋ, ਇਹ ਵੀ ਬਹੁਤ ਵੱਡੀ ਗਲਤੀ ਹੋ ਸਕਦੀ ਹੈ। ਕੱਪੜਿਆਂ ਨੂੰ ਜਲਾਉਣਾ ਹਮੇਸ਼ਾ ਹੀ ਮਾੜਾ ਸਮਝਿਆ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਕਦੇ ਵੀ ਘਰ ਦੇ ਕੱਪੜਿਆਂ ਨੂੰ ਅੱਗ ਵਿੱਚ ਮਚਾਇਆ ਨਹੀਂ ਸੀ ਜਾਂਦਾ, ਕਿਉਂਕਿ ਜਦੋਂ ਵੀ ਅਸੀਂ ਆਪਣੇ ਕੱਪੜਿਆਂ ਨੂੰ ਮਚਾਉਂਦੇ ਹਾਂ ਤਾਂ ਉਸ ਨਾਲ ਸਾਡਾ ਤਨ ਅਤੇ ਸਾਡੇ ਤਨ ਦੀ ਊਰਜਾ ਜੁੜੀ ਹੁੰਦੀ ਹੈ।
ਜਿਸ ਨਾਲ ਅੱਗੇ ਜਾ ਕੇ ਸਾਨੂੰ ਸਿਹਤ ਦਾ ਸਭ ਤੋਂ ਵੱਡਾ ਨੁਕਸਾਨ ਹੋ ਸਕਦਾ ਹੈ, ਭਾਵ ਕਿ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਸਿਹਤ ਦਾ ਸਭ ਤੋਂ ਵੱਡਾ ਘਾਟਾ ਵੀ ਪੈ ਸਕਦਾ ਹੈ। ਇਸ ਲਈ ਤੁਸੀਂ ਕੀ ਕਰਨਾ ਹੈ ਕਿ ਉਹਨਾਂ ਨੂੰ ਹਮੇਸ਼ਾ ਹੀ ਕਿਸੇ ਵੀ ਲੋੜਵੰਦ ਇਨਸਾਨ ਨੂੰ ਦੇ ਦੇਣਾ ਹੈ। ਇਸ ਨਾਲ ਦੋਸਤੋ ਦੀਵਾਲੀ ਤੇ ਸਭ ਤੋਂ ਵੱਡੀ ਤੁਹਾਡੀ ਸੇਵਾ ਅਤੇ ਪੁੰਨ ਵੀ ਹੋ ਸਕਦਾ ਹੈ। ਇਸ ਲਈ ਕਦੇ ਵੀ ਇਹਨਾਂ ਕੱਪੜਿਆਂ ਨੂੰ ਨਾ ਸੁੱਟੋ ਅਤੇ ਨਾ ਹੀ ਅੱਗ ਵਿੱਚ ਲਾਓ ਅਤੇ ਲੋੜਵੰਦ ਪਰਿਵਾਰਾਂ ਤੇ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਕੱਪੜੇ ਦੇ ਦੇਣੇ ਹਨ ਜੀ। ਇਸ ਦੇ ਨਾਲ ਹੀ ਕਈ ਘਰਾਂ ਵਿੱਚ ਪੁਰਾਣੇ ਗ੍ਰੰਥ ਪਏ ਹੁੰਦੇ ਹਨ, ਕੋਈ ਧਾਰਮਿਕ ਕਿਤਾਬਾਂ ਹੁੰਦੀਆਂ ਹਨ ਜਾਂ ਫਿਰ ਕੋਈ ਅਜਿਹੀਆਂ ਕਿਤਾਬਾਂ ਵੀ ਹੁੰਦੀਆਂ ਹਨ ਜੋ ਕਿ ਧਰਮ ਦੇ ਨਾਲ ਜੁੜੀਆਂ ਹੁੰਦੀਆਂ ਹਨ। ਤਾਂ ਯਾਦ ਰੱਖੋ ਦੋਸਤੋ, ਜੇਕਰ ਉਹ ਕਿਤਾਬਾਂ ਪਾਟੀਆਂ ਹੋਈਆਂ ਹਨ, ਉਹਨਾਂ ਦੀ ਦਸ਼ਾ ਠੀਕ ਨਹੀਂ ਹੈ, ਪਰ ਉਹਨਾਂ ਨੂੰ ਤੁਸੀਂ ਭੁੱਲ ਕੇ ਵੀ ਬਾਹਰ ਕੂੜੇ ਦੇ ਵਿੱਚ ਨਹੀਂ ਸੁੱਟਣਾ। ਇਸ ਨਾਲ ਸਭ ਤੋਂ ਵੱਡਾ ਧਾਰਮਿਕ ਦੋਸ਼ ਤੁਹਾਡੇ ਘਰ ਉੱਪਰ ਹੋਵੇਗਾ, ਤੁਹਾਡੀਆਂ ਹੋਣ ਵਾਲੀਆਂ ਅਰਦਾਸਾਂ ਪੂਰੀਆਂ ਨਹੀਂ ਹੋਣਗੀਆਂ, ਤੁਹਾਡੇ ਉੱਪਰ ਇੱਕ ਧਾਰਮਿਕ ਪਾਪ ਚੜ੍ਹੇਗਾ ਜੀ। ਇਸ ਲਈ ਤੁਸੀਂ ਉਹਨਾਂ ਨੂੰ ਉਸੇ ਤਰ੍ਹਾਂ ਹੀ ਰੱਖਣਾ ਹੈ। ਜੇਕਰ ਜ਼ਿਆਦਾ ਉਹਨਾਂ ਦੀ ਦਸ਼ਾ ਖਰਾਬ ਹੈ ਤਾਂ ਤੁਸੀਂ ਉਹਨਾਂ ਨੂੰ ਅਗਨੀ ਭੇਟ ਕਰਕੇ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਦਰਖਤ ਦੀਆਂ ਜੜ੍ਹਾਂ ਵਿੱਚ ਵੀ ਪਾ ਸਕਦੇ ਹੋ ਜਾਂ ਫਿਰ ਕਿਸੇ ਪਾਣੀ ਵਿੱਚ ਵੀ ਤੁਸੀਂ ਉਸ ਨੂੰ ਤਾਰ ਸਕਦੇ ਹੋ, ਪਰ ਕਦੇ ਵੀ ਕੋਈ ਇਹੋ ਜਿਹੀ ਜਗ੍ਹਾ ਤੇ ਉਸ ਨੂੰ ਨਹੀਂ ਸੁੱਟਣਾ ਜਿੱਥੇ ਕਿ ਉਹਨਾਂ ਵਿੱਚ ਰੋਜ਼ ਕੁੱਤੇ ਮੂੰਹ ਮਾਰਨ ਜਾਂ ਫਿਰ ਜਿਨ੍ਹਾਂ ਨੂੰ ਕੂੜੇ ਦੇ ਵਿੱਚ ਗਿਣਿਆ ਜਾਵੇ। ਇਸ ਕਰਕੇ ਆਦਰ ਸਤਿਕਾਰ ਦੇ ਨਾਲ ਦੋਸਤੋ ਅਜਿਹੇ ਗ੍ਰੰਥਾਂ ਨੂੰ ਜਿਹੜੇ ਕਿ ਕਿਸੇ ਵੀ ਧਰਮ ਦੇ ਨਾਲ ਰਿਲੇਟ ਕਰਦੇ ਹਨ, ਕਿਸੇ ਵੀ ਧਰਮ ਦੇ ਨਾਲ ਜੁੜੇ ਹੋਏ ਹੁੰਦੇ ਹਨ, ਉਹਨਾਂ ਨੂੰ ਤੁਸੀਂ ਸਿੱਧੇ ਤੌਰ ਤੇ ਕੂੜੇ ਵਿੱਚ ਨਹੀਂ ਸੁੱਟਣਾ। ਦੋਸਤੋ, ਇੱਕ ਬਹੁਤ ਵੱਡੀ ਗਲਤੀ ਆਮ ਤੌਰ ਤੇ ਹੀ ਸਾਡੇ ਘਰਾਂ ਵਿੱਚ ਕੀਤੀ ਜਾਂਦੀ ਹੈ ਕਿ ਜਦੋਂ ਹੀ ਸਾਡੇ ਘਰ ਦੀਆਂ ਵਿੱਚ ਸਫਾਈਆਂ ਹੁੰਦੀਆਂ ਹਨ ਤਾਂ ਪੁਰਾਣੀਆਂ ਬੌਕਰਾਂ ਜਾਂ ਪੁਰਾਣੇ ਝਾੜੂਆਂ ਨੂੰ ਕੂੜੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਦੋਸਤੋ, ਝਾੜੂ ਨੂੰ ਅਤੇ ਬੌਕਰ ਨੂੰ ਘਰ ਦੀ ਸਫਾਈ ਦਾ ਭਾਵ ਕਿ ਸਕਾਰਾਤਮਕ ਊਰਜਾ ਦਾ ਇੱਕ ਸੋਰਸ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨਾਲ ਅਸੀਂ ਰੋਜ਼ ਘਰੇ ਝਾੜੂ ਲਾਉਂਦੇ ਹਾਂ, ਘਰ ਵਿੱਚੋਂ ਗੰਦਗੀ ਸਾਫ਼ ਕਰਦੇ ਹਾਂ, ਜਿਨ੍ਹਾਂ ਦੇ ਨਾਲ ਘਰ ਦੀ ਸਾਰੀ ਨੈਗੇਟਿਵ ਐਨਰਜੀ, ਨਕਾਰਾਤਮਕ ਊਰਜਾ ਬਾਹਰ ਜਾਂਦੀ ਹੈ। ਪਰ ਇੱਕ ਅਸੀਂ ਗਲਤੀ ਕਰਦੇ ਹਾਂ ਕਿ ਜਦੋਂ ਹੀ ਇਹਨਾਂ ਦੀ ਸਮਾਪਤੀ ਹੋਣ ਵਾਲੀ ਹੁੰਦੀ ਹੈ, ਅਸੀਂ ਇਹਨਾਂ ਨੂੰ ਕੂੜੇ ਵਿੱਚ ਸੁੱਟ ਦਿੰਦੇ ਹਾਂ। ਕਦੇ ਵੀ ਇਹਨਾਂ ਨੂੰ ਕੂੜੇ ਵਿੱਚ ਸੁੱਟਣਾ ਤੁਹਾਡੇ ਪਰਿਵਾਰ ਲਈ ਚੰਗਾ ਨਹੀਂ ਹੋ ਸਕਦਾ। ਵਾਸਤੂ ਸ਼ਾਸਤਰ ਵਿੱਚ ਇਹ ਲਿਖਿਆ ਗਿਆ ਹੈ ਕਿ ਜਦੋਂ ਹੀ ਅਸੀਂ ਇਹਨਾਂ ਨੂੰ ਵਰਤੋਂ ਕਰਕੇ ਹਟ ਜਾਂਦੇ ਹਾਂ, ਝਾੜੂ ਅਤੇ ਬੌਕਰ ਨੂੰ ਹਮੇਸ਼ਾ ਹੀ ਅਗਨੀ ਭੇਟ ਕਰਨਾ ਚਾਹੀਦਾ ਹੈ। ਦੋਸਤੋ, ਨਾਲ ਹੀ ਇੱਕ ਗੱਲ ਯਾਦ ਰੱਖੋ ਕਿ ਕਦੇ ਵੀ ਇਹਨਾਂ ਨੂੰ ਚੁੱਲ੍ਹੇ ਵਿੱਚ ਨਹੀਂ ਮਚਾਉਣਾ ਚਾਹੀਦਾ। ਇਸ ਨੂੰ ਹਮੇਸ਼ਾ ਖੁੱਲ੍ਹੇ ਵਿਹੜੇ ਵਿੱਚ ਹੀ ਅਗਨੀ ਭੇਟ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਤੁਸੀਂ ਇਸ ਨੂੰ ਰਾਖ ਨੂੰ ਕਿਤੇ ਵੀ ਸੁੱਟ ਸਕਦੇ ਹੋ। ਦੋਸਤੋ, ਅਜਿਹਾ ਕੋਈ ਵੀ ਘਰ ਨਹੀਂ ਹੈਗਾ ਜਿਸ ਘਰ ਵਿੱਚ ਸਫਾਈ ਦੇ ਮੌਕਿਆਂ ਤੇ ਪੁਰਾਣਾ ਬਟੂਆ ਨਾ ਹੋਵੇ। ਜਦੋਂ ਵੀ ਅਸੀਂ ਦੀਵਾਲੀ ਦੀ ਸਫਾਈ ਕਰਦੇ ਹਾਂ ਤਾਂ ਸਾਨੂੰ ਆਪਣੀ ਅਲਮਾਰੀ ਵਿੱਚੋਂ ਜਾਂ ਆਪਣੀ ਪੇਟੀ ਵਿੱਚੋਂ ਜਾਂ ਆਪਣੇ ਪੁਰਾਣੇ ਸਮਾਨ ਵਿੱਚੋਂ, ਸਟੋਰ ਰੂਮ ਵਿੱਚੋਂ ਇੱਕ ਬਟੂਆ ਜ਼ਰੂਰ ਲੱਭਦਾ ਹੈ। ਦੋਸਤੋ, ਉਹ ਮਰਦ ਦਾ ਬਟੂਆ ਵੀ ਹੋ ਸਕਦਾ ਜਾਂ ਫਿਰ ਇੱਕ ਔਰਤ ਦਾ ਪਰਸ ਵੀ ਹੋ ਸਕਦਾ ਹੈ। ਅਤੇ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਵੇਗੀ, ਉਸ ਵਿੱਚ ਪੁਰਾਣੇ ਸਿੱਕੇ ਜ਼ਰੂਰ ਪਏ ਹੋਣਗੇ ਜਾਂ ਫਿਰ ਕੋਈ ਪਾਟਿਆ ਪੁਰਾਣਾ ਜ਼ਰੂਰ ਇੱਕ ਨੋਟ ਪਿਆ ਹੋਵੇਗਾ। ਜੇਕਰ ਇਸ ਤਰ੍ਹਾਂ ਤੁਹਾਡੇ ਘਰ ਵਿੱਚ ਹੈ ਤਾਂ ਦੋਸਤੋ ਇਹਨਾਂ ਨੂੰ ਸਿੱਟਣ ਦੀ ਤੁਸੀਂ ਭੁੱਲ ਕਦੇ ਵੀ ਨਹੀਂ ਕਰਨੀ।
ਯਾਦ ਰੱਖੋ, ਜੇਕਰ ਤੁਸੀਂ ਇਹਨਾਂ ਨੂੰ ਬਾਹਰ ਸੁੱਟ ਦਿੰਦੇ ਹੋ ਤਾਂ ਇਸ ਦਾ ਸਿੱਧਾ ਸਿੱਧਾ ਸੰਬੰਧ ਤੁਹਾਡੇ ਕਰਜ਼ੇ ਨਾਲ ਹੁੰਦਾ ਹੈ। ਜਿਵੇਂ ਹੀ ਤੁਸੀਂ ਇਹਨਾਂ ਨੂੰ ਦੋਸਤੋ ਬਾਹਰ ਕੂੜੇ ਵਿੱਚ ਸੁੱਟੋਗੇ ਜਾਂ ਤੁਸੀਂ ਪਰਸ ਨੂੰ ਮਚਾ ਦੇਵੋਗੇ, ਤਾਂ 20 ਦਿਨਾਂ ਦੇ ਵਿੱਚ ਹੀ ਤੁਹਾਡੇ ਘਰ ਵਿੱਚ ਕਰਜ਼ਾ ਚੜ੍ਹਨਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਇਹ ਕੁਝ ਚੀਜ਼ਾਂ ਹਨ ਜਿਨ੍ਹਾਂ ਨੂੰ ਤੁਸੀਂ ਹਰ ਹਾਲਤ ਵਿੱਚ ਉਵੇਂ ਹੀ ਆਪਣੇ ਘਰ ਵਿੱਚ ਸਾਂਭ ਕੇ ਰੱਖ ਦੇਣਾ ਹੈ। ਇਹਨਾਂ ਨੂੰ ਕੂੜੇ ਦੇ ਵਿੱਚ ਨਹੀਂ ਸੁੱਟਣਾ। ਹੋ ਸਕੇ ਤਾਂ ਦੋਸਤੋ ਉਸ ਵਿੱਚ ਹੁਣ ਦੇ ਸਮੇਂ ਦਾ ਕੋਈ ਵੀ ਤੁਸੀਂ ਇੱਕ 5 ਦਾ ਜਾਂ 10 ਰੁਪਏ ਦਾ ਸਿੱਕਾ ਵੀ ਪਾ ਸਕਦੇ ਹੋ, ਪਰ ਜਿਹੜੇ ਪੁਰਾਣੇ ਸਿੱਕੇ ਹੋਣਗੇ ਜਾਂ ਬਟੂਆ ਹੋਵੇਗਾ, ਉਹਨਾਂ ਨੂੰ ਤੁਸੀਂ ਕੂੜੇ ਦੇ ਵਿੱਚ ਕਦੇ ਵੀ ਨਹੀਂ ਸੁੱਟਣਾ। ਦੋਸਤੋ, ਇਹ ਵੀ ਬਹੁਤ ਘਰਾਂ ਵਿੱਚ ਦੇਖਿਆ ਗਿਆ ਹੈ ਕਿ ਪੁਰਾਣੀਆਂ ਵਸਤੂਆਂ ਦੇ ਵਿੱਚ ਅਸੀਂ ਤਾਂਬੇ ਦੇ ਸਿੱਕੇ ਜਾਂ ਕੋਈ ਟੁੱਟੇ ਹੋਏ ਬਰਤਨ ਜ਼ਰੂਰ ਰੱਖੇ ਹੁੰਦੇ ਹਨ, ਪਰ ਕਈ ਵਾਰ ਇਸ ਤਰ੍ਹਾਂ ਵੀ ਅਸੀਂ ਸੋਚ ਲੈਂਦੇ ਹਾਂ ਕਿ ਇਸ ਵਾਰ ਸਫਾਈ ਦੇ ਮੌਕੇ 'ਤੇ ਇਹਨਾਂ ਨੂੰ ਬਾਹਰ ਸੁੱਟ ਦਈਏ ਜਾਂ ਕਿਤੇ ਵੇਚ ਦਈਏ। ਯਾਦ ਰਹੇ ਦੋਸਤੋ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਦਾ ਵਾਸਤੂ ਦੋਸ਼ ਪੱਕੇ ਤੌਰ 'ਤੇ ਖਰਾਬ ਹੋਵੇਗਾ, ਕਿਉਂਕਿ ਤਾਂਬੇ ਦੇ ਬਰਤਨ, ਤਾਂਬੇ ਦੇ ਸਿੱਕੇ ਆਪਣੇ ਆਪ ਵਿੱਚ ਹੀ ਇੱਕ ਘਰ ਦਾ ਪ੍ਰਤੀਕ ਹੁੰਦੇ ਹਨ। ਇਸ ਤਰ੍ਹਾਂ ਦੇ ਬਰਤਨ ਜਾਂ ਇਸ ਤਰ੍ਹਾਂ ਦੇ ਸਿੱਕੇ ਘਰ ਵਿੱਚ ਧਨ ਦਾ ਆਗਮਨ ਵਧਾਉਂਦੇ ਹਨ। ਸ਼ਾਸਤਰਾਂ ਅਨੁਸਾਰ ਦੇਖਿਆ ਗਿਆ ਹੈ ਕਿ ਜ਼ਿਆਦਾਤਰ ਜਿਹੜੇ ਘਰਾਂ ਦੇ ਵਿੱਚ ਪੁਰਾਣੇ ਬਰਤਨ ਹੁੰਦੇ ਹਨ, ਜਿਵੇਂ ਕਿ ਜਿਨ੍ਹਾਂ ਵਿੱਚ ਅਸੀਂ ਬਰਫ਼ ਜਮਾਉਂਦੇ ਹਾਂ, ਅਸੀਂ ਉਹਨਾਂ ਨੂੰ ਬਾਹਰ ਕੱਢ ਕੇ ਰੱਖ ਦਿੰਦੇ ਹਾਂ, ਪਰ ਜਦੋਂ ਸਫਾਈਆਂ ਕਰਦੇ ਹਾਂ ਤਾਂ ਅਸੀਂ ਉਹਨਾਂ ਨੂੰ ਸੁੱਟ ਦਿੰਦੇ ਹਾਂ ਜਾਂ ਵੇਚ ਦਿੰਦੇ ਹਾਂ। ਤਾਂ ਦੋਸਤੋ, ਇਹ ਗਲਤੀ ਕਦੇ ਵੀ ਨਾ ਕਰੋ। ਜੇਕਰ ਤੁਹਾਡੇ ਕੋਲ ਕਾਂਸੀ ਦੇ ਬਰਤਨ ਹਨ, ਭਲਾਂ ਦੀ ਟੁੱਟੇ ਹੋਏ ਕਿਉਂ ਨਾ ਹੋਣ, ਉਹਨਾਂ ਨੂੰ ਕਦੇ ਵੀ ਦੀਵਾਲੀ ਦੇ ਮੌਕੇ 'ਤੇ ਵੇਚਣਾ ਨਹੀਂ ਚਾਹੀਦਾ। ਉਹਨਾਂ ਨੂੰ ਉਸੇ ਤਰ੍ਹਾਂ ਹੀ ਤੁਸੀਂ ਅਲਮਾਰੀ ਵਿੱਚ ਰੱਖ ਦੇਣਾ ਜਾਂ ਫਿਰ ਉਹਨਾਂ ਨੂੰ ਤੁਸੀਂ ਠੀਕ ਕਰਵਾ ਕੇ ਰੱਖ ਦੇਣਾ ਹੈ, ਪਰ ਕਦੇ ਵੀ ਵੇਚਣਾ ਨਹੀਂ ਚਾਹੀਦਾ ਅਤੇ ਨਾ ਹੀ ਸੁੱਟਣਾ ਚਾਹੀਦਾ ਹੈ, ਕਿਉਂਕਿ ਦੋਸਤੋ ਬਰਤਨ ਹਮੇਸ਼ਾ ਹੀ ਘਰ ਵਿੱਚ ਲਕਸ਼ਮੀ ਦਾ ਪ੍ਰਤੀਕ ਹੁੰਦੇ ਹਨ, ਭਾਵ ਕਿ ਪੈਸੇ ਦਾ ਪ੍ਰਤੀਕ ਹੁੰਦੇ ਹਨ, ਅਤੇ ਪੁਰਾਣੀਆਂ ਪਈਆਂ ਵਸਤੂਆਂ ਹਮੇਸ਼ਾ ਹੀ ਆਪਣੇ ਨਾਲ ਸਕਾਰਾਤਮਕ ਊਰਜਾ ਨੂੰ ਜੋੜ ਕੇ ਰੱਖਦੀਆਂ ਹਨ। ਇਸ ਕਰਕੇ ਕਦੇ ਵੀ ਪੁਰਾਣੀਆਂ ਪਈਆਂ ਚੀਜ਼ਾਂ ਨੂੰ ਸਾਨੂੰ ਕੂੜੇ ਦੇ ਵਿੱਚ ਕਦੇ ਵੀ ਨਹੀਂ ਸੁੱਟਣਾ ਚਾਹੀਦਾ। ਇਸੇ ਨਾਲ ਹੀ ਦੋਸਤੋ ਸਾਡੀ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟਾਂ ਵਿੱਚ ਦੀਵਾਲੀ ਦੀਆਂ ਵਧਾਈਆਂ ਦੇਣਾ ਨਾ ਭੁੱਲਿਓ ਜੀ।